ਜੀ ਸਰ, ਪ੍ਰੈਸ ਕਾਨਫਰੰਸ ਕਰ ਰਹੇ ਹੋ ਜੀ, ਕਹਿਣਾ ਚਾਹੁੰਦੇ ਹੋ?
ਦੇਖੋ, ਕੋਈ ਵੀ ਸੂਬਾ ਜਦੋਂ ਕੋਈ ਸਰਕਾਰ ਚੁਣਦਾ ਹੈ, ਲੋਕਾਂ ਦੇ ਮਨਾਂ ਦੇ ਵਿੱਚ ਹੈ ਕਿ ਜਿਹੜੀ ਅਸੀਂ ਸਰਕਾਰ ਚੁਣਨ ਜਾ ਰਹੇ ਹਾਂ, ਸਾਡਾ ਸੂਬੇ ਦਾ ਕੋਈ ਨਾ ਕੋਈ ਫਾਇਦਾ ਹੋਊਗਾ, ਚਾਹੇ ਇੱਕ ਮੁਲਾਜ਼ਮ ਹੈ, ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਹਰੇਕ ਦੇ ਮਨ ਦੇ ਵਿੱਚ ਇਹੀ ਚਾਅ ਹੁੰਦਾ। ਔਰ ਮੈਨੂੰ ਇਹ ਵੀ ਗੱਲ ਯਾਦ ਹੈ, ਤੁਸੀਂ ਉਸ ਮੌਕੇ ਪ੍ਰੈਸ ਨੇ ਵੀ ਕਾਫੀ ਗੱਲ ਚੱਕੀ ਸੀ, ਜਿਸ ਮੌਕੇ ਇਹ ਸਰਕਾਰ ਚੁਣੀ ਗਈ। ਮੈਂ ਖਿਆਲ ਪਹਿਲੀ ਵਾਰੀ ਸੈਕਟਰੀਏਟ ਤੋਂ ਕਿਸੇ ਮੁਲਾਜ਼ਮਾਂ ਨੇ ਇਹਨਾਂ ਦੇ ਉੱਪਰ ਦੀ ਫੁੱਲ ਵਾਰੇ ਸੀ, ਕਿਉਂਕਿ ਆਸਾਂ ਸੀ। ਤੇ ਅੱਜ ਤੁਸੀਂ ਇੱਕ ਵੀ ਵਾਅਦਾ ਦੱਸ ਦਿਓ ਜਿਹੜਾ ਕੋਈ ਵਾਅਦਾ ਇਹਨਾਂ ਨੇ ਕੋਈ ਪੂਰਾ ਕੀਤਾ ਹੋਵੇ। ਨਾ ਕੋਈ ਡਿਵੈਲਪਮੈਂਟ ਹੋ ਰਹੀ ਹੈ। ਜੇ ਕਿਤੇ ਕਹਿ ਜੀ ਇੱਥੇ ਆਹ ਅਸੀਂ ਕਾਲਜ ਬਣਾਵਾਂਗੇ, ਕੋਈ ਤੇ ਕਾਲਜ ਨਹੀਂ ਬਣਾਇਆ, ਜੇ ਕਹਾਂ ਹਸਪਤਾਲ, ਹਸਪਤਾਲ ਨਹੀਂ ਬਣਾਇਆ, ਯਾਨੀ ਡਿਵੈਲਪਮੈਂਟ ਜ਼ੀਰੋ। ਜਿੰਨਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਮੌਕੇ ਸਕੀਮਾਂ ਚਲਾਈਆਂ ਸੀ, ਉਹ ਸਾਰੀਆਂ ਖਤਮ ਕਰਕੇ ਰੱਖਤੀਆਂ। ਅੱਜ ਜਿਹੜੇ ਗਰੀਬ ਗੁਰਬੇ ਲੋਕ ਨੇ ਵਿਚਾਰੇ, ਕੋਈ ਆਟਾ ਦਾਲ ਨੂੰ ਤਰਸ ਰਿਹਾ, ਕੋਈ ਸ਼ਗਨ ਸਕੀਮ ਨੂੰ ਤਰਸ ਰਿਹਾ, ਉਹ ਕੰਮ ਤਾਂ ਕੀ ਕਰਨਾ ਸੀ। ਉਲਟਾ ਇਹਨਾਂ ਨੇ ਲੋਕਾਂ ਦਾ ਧਿਆਨ ਭਟਕਾਉਣ ਦੀ ਖਾਤਰ ਧਾਰਮਿਕ ਮਸਲੇ ਉਛਾਲਣੇ ਸ਼ੁਰੂ ਕਰਤੇ। ਯਾਰ, ਗੁਰੂ ਤਾਂ ਚਾਹੇ ਕਿਸੇ ਵੀ ਧਰਮ ਦਾ ਹੋਵੇ, ਸਾਡੇ ਮਨਾਂ 'ਚ ਹਰੇਕ ਦਾ ਸਤਿਕਾਰ ਹੈ। ਹੁਣ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਕੋਈ ਇਕੱਲਾ ਸਿੱਖ ਤਾਂ ਨਹੀਂ ਜਾਂਦਾ, ਸਾਰਾ ਵਰਲਡ ਹੀ ਜਾਂਦਾ। ਔਰ ਦੇਖਿਆ ਜਾਵੇ ਸਾਊਥ ਇੰਡੀਅਨ, ਤੁਸੀਂ ਆਂਧਰਾ ਪ੍ਰਦੇਸ਼ ਤੇ ਇੱਧਰ ਸਾਊਥ ਵਾਲੇ ਪਾਸੇ ਤੋਂ ਸਾਰੇ ਪਾਸੇ ਭਰਿਆ ਪਿਆ ਹੁੰਦਾ ਉਹ ਲੋਕ। ਜਿਹੜੇ ਤਰੀਕੇ ਦੇ ਨਾਲ ਜਿਹੜੀ ਦਿੱਲੀ ਦੀ ਆਪ ਵਾਲਿਆਂ ਦੀ ਆਪੋਜੀਸ਼ਨ ਦੀ ਲੀਡਰ ਹੈ ਆਤਿਸ਼ੀ, ਉਹਨੇ ਸ਼ਬਦਾਵਲੀ ਵਰਤੀ ਹੈ ਗੁਰੂ ਸਾਹਿਬਾਨ ਦੇ ਬਾਰੇ, ਮੈਂ ਮਹਿਸੂਸ ਕਰਦਾ ਇਕੱਲੇ ਸਿੱਖਾਂ ਦੇ ਨਹੀਂ, ਹਰੇਕ ਇਨਸਾਨ ਦੇ ਹਿਰਦੇ ਵਲੂੰਧਰੇ ਗਏ ਨੇ। ਯਾਰੋ, ਕੋਈ ਮਰਿਆਦਾ ਹੁੰਦੀ ਆ ਕੋਈ ਬੋਲਣ ਦੀ। ਤੁਸੀਂ ਮਰਿਆਦਾ ਤੋਂ ਪਾਰ ਜਾ ਕੇ ਤੁਸੀਂ ਇਦਾਂ ਦੀਆਂ ਘਟਨਾਵਾਂ, ਇਦਾਂ ਦੀਆਂ ਗੱਲਾਂ ਬਾਤਾਂ ਬੋਲੋ, ਕੌਣ ਬਰਦਾਸ਼ਤ ਕਰੂਗਾ? 328 ਸਰੂਪਾਂ ਦੀ ਮੈਂ ਸਮਝਦਾ ਕੋਈ ਚੱਕਰ ਨਹੀਂ ਹੈ। ਸਾਰੀ ਦੁਨੀਆ ਨੂੰ ਪਤਾ ਵੀ 328 ਸਰੂਪ ਦੀ ਜਿਹੜੀ ਗੱਲ ਚੱਲ ਰਹੀ ਹੈ, ਇਹ ਕੇਵਲ ਤੇ ਕੇਵਲ ਸਿਆਸਤ ਹੋ ਰਹੀ ਆ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਘੇਰਿਆ ਜਾਵੇ।
ਇੱਕ ਪਾਸੇ ਤਾਂ ਕਹਿੰਦੇ ਅਕਾਲੀ ਦਲ ਖਤਮ ਹੋ ਗਿਆ, ਸੁਖਬੀਰ ਸਿੰਘ ਬਾਦਲ ਦੇ ਪੱਲੇ ਕੱਖ ਨਹੀਂ। ਫਿਰ ਤੁਹਾਨੂੰ ਸੁਪਨੇ 'ਚ ਵੀ ਸੁਖਬੀਰ ਸਿੰਘ ਬਾਦਲ ਦਿਸਦਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ। ਜਿਵੇਂ ਜਿਵੇਂ ਅਕਾਲੀ ਦਲ ਦਾ ਗ੍ਰਾਫ ਉੱਠਦਾ ਜਾ ਰਿਹਾ, ਉਸੇ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਘੇਰਨ ਦੀਆਂ ਤਿਆਰੀਆਂ ਹੋ ਰਹੀਆਂ ਨੇ। ਪਰ ਮੈਂ ਮਹਿਸੂਸ ਕਰਦਾ, ਜਿਹੜੇ ਤਰੀਕੇ ਦੇ ਨਾਲ ਇਹ ਮੌਜੂਦਾ ਸਰਕਾਰ ਸ੍ਰੀ ਅਕਾਲ ਤਖਤ ਸਾਹਿਬ ਵਾਲੇ ਮਸਲੇ ਦੇ ਉੱਤੇ ਇੰਨੀ ਤਿੱਖੀ ਤਰੀਕੇ ਨਾਲ, ਇੰਨੀ ਤੇਜ਼ੀ ਦੇ ਨਾਲ ਚੱਲ ਰਹੀ ਆ ਨਾ, ਜਿਹਨੇ ਵੀ ਸ੍ਰੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ ਨਾ, ਉਹਦਾ ਅੰਤ ਬੜਾ ਮਾੜਾ। ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਸੁਖਬੀਰ ਸਿੰਘ ਬਾਦਲ ਕਿਸੇ ਵੀ ਜਗ੍ਹਾ ਦੇ ਉੱਤੇ ਕੋਈ ਦੋਸ਼ੀ ਨਹੀਂ, ਕੋਈ ਉਹਨੇ ਕੋਈ ਗਲਤ ਕੰਮ ਨਹੀਂ ਕੀਤਾ, ਕੇਵਲ ਤੇ ਕੇਵਲ ਉਹਨੂੰ ਬਦਨਾਮ ਕੀਤਾ ਗਿਆ। ਅਸੀਂ ਇਕੱਲੀਆਂ ਸਰਕਾਰਾਂ ਬਣਾਉਣ ਦੀਆਂ ਗੱਲਾਂ ਨਹੀਂ ਕਰਦੇ। ਸਾਡੇ ਮਨ 'ਚ ਇਹ ਵੀ ਚਿੰਤਾਵਾਂ ਨੇ ਕਿ ਜਿਹੜੀਆਂ ਸਾਡੇ ਗੁਰੂ ਸਾਹਿਬਾਨ ਨੇ, ਸਾਡੇ ਵੱਡ ਵਡੇਰਿਆਂ ਨੇ ਜਿਸ ਕਿਸਮ ਦਾ ਜੋ ਸਾਨੂੰ ਵਿਰਾਸਤ ਦੇ ਗਏ ਨੇ, ਅਸੀਂ ਉਹ ਵਿਰਾਸਤ ਨੂੰ ਵੀ ਸੰਭਾਲ ਕੇ ਰੱਖੀਏ। ਇਹ ਸਾਡੀ ਵਿਰਾਸਤ ਨੂੰ ਖਰਾਬ ਕਰਨ ਲੱਗੇ ਹੋਏ ਨੇ। ਦੇਖੋ, ਸ੍ਰੀ ਅਕਾਲ ਤਖਤ ਸਾਹਿਬ ਨੇ ਜਿਸ ਮੌਕੇ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਸ ਮੌਕੇ 328 ਸਰੂਪਾਂ ਦੀ ਗੱਲ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਕੀਤੀ ਕਿ ਤੁਸੀਂ ਕੋਈ ਆਪਣੀ ਮਰਜ਼ੀ ਨਾਲ ਇਹਦੀ ਕੋਈ ਜਾਂਚ ਕਰਵਾ ਲਓ, ਤਾਂ ਭਾਈ ਈਸ਼ਰ ਸਿੰਘ ਉਹਨਾਂ ਨੇ, ਕੋਈ ਉਹ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ, ਨਾ ਅਕਾਲੀ ਦਲ, ਨਾ ਕਿਸੇ, ਕੋਈ ਆਮ ਇੱਕ ਚੰਗੇ ਇਨਸਾਨ ਨੇ। ਉਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਸਾਰਾ ਕੁਝ ਦਰਜ ਕਰਤਾ। ਉਹਨਾਂ ਨੇ ਇੱਥੋਂ ਤੱਕ ਵੀ ਕਹਿਤਾ ਵੀ ਨਾ ਤਾਂ ਇਹ 328 ਸਰੂਪ ਕਿਤੇ ਖੋਏ ਨੇ, ਨਾ ਚੋਰੀ ਹੋਏ ਨੇ। ਦੇਖੋ, ਜਿਹੜੇ ਮੁਲਾਜ਼ਮ ਨੇ, ਮੁਲਾਜ਼ਮ ਤਾਂ ਜਿਹੋ ਜਿਹੇ ਪੰਜਾਬ ਸਰਕਾਰ ਦੇ ਮੁਲਾਜ਼ਮ, ਉਹੋ ਜਿਹੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ, ਉਹ ਤਨਖਾਹ ਲੈਂਦੇ ਨੇ। ਉਹਨਾਂ ਮੁਲਾਜ਼ਮਾਂ ਦੇ ਮਨ ਦੇ ਵਿੱਚ ਕੋਈ ਹੇਰਾਫੇਰੀ ਆ ਗਈ, ਉਹਨਾਂ ਨੇ ਉਹਨਾਂ ਦੀ ਭੇਟਾ ਨਹੀਂ ਲਈ, ਭੇਟਾ ਜਮ੍ਹਾਂ ਨਹੀਂ ਕਰਵਾਈ ਤੇ ਉਹਨਾਂ ਨੂੰ ਉਹਦੀ ਜੋ ਸਜ਼ਾ ਬਣਦੀ ਸੀ, ਉਹ ਸਜ਼ਾ ਦੇ ਵੀ ਦਿੱਤੀ, ਜਿਸ ਤਰੀਕੇ ਨਾਲ ਭਾਈ ਈਸ਼ਰ ਸਿੰਘ ਉਹਨਾਂ ਨੇ ਉਹਦੀ ਜਾਂਚ ਕੀਤੀ ਸੀ। ਤੇ ਹੁਣ ਗੱਲ ਕਾਹਦੀ ਰਹਿ ਗਈ? ਹੁਣ ਗੱਲ ਤਾਂ ਸਿਰਫ ਇੰਨੀ ਕੁ ਹੈ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਫਸਾਇਆ ਜਾਵੇ। ਯਾਰੋ, ਕੋਈ ਖਿਆਲ ਕਰੋ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਘਰੋਂ ਤੁਰਦੇ ਨਹੀਂ ਮੱਥਾ ਟੇਕੇ ਬਿਨਾਂ। ਹਰ ਵੇਲੇ ਪ੍ਰਕਾਸ਼ ਉਹਨਾਂ ਦੇ ਘਰਾਂ ਦੇ ਵਿੱਚ। ਤੁਸੀਂ ਉਹੋ ਜਿਹੇ ਬੰਦੇ ਉੱਤੇ ਇਹੋ ਜਿਹਾ ਝੂਠਾ ਤੋਂ ਐਲੀਗੇਸ਼ਨ ਲਾਉਣਾ ਚਾਹੁੰਦੇ ਹੋ? ਇਹ ਐਲੀਗੇਸ਼ਨ ਚੱਲਣੇ ਨਹੀਂ ਹੈ। ਹੁਣ ਇਹ ਜਿਹੜੀ ਸਿੱਟ ਹੈ, ਇਹ ਵੀ ਆਪਣੀ ਮਰਜ਼ੀ ਦੇ ਨਾਲ ਕਦੇ ਕਿਸੇ ਨੂੰ ਚੱਕ ਲੈਣੀ ਆ, ਕਦੇ ਕਿਸੇ ਨੂੰ ਚੱਕ ਲੈਣੀ ਆ। ਹੁਣ ਕੀ ਕਸੂਰ ਸੀ ਜੀ ਉਹਦਾ ਵਿਚਾਰੇ ਦਾ, ਜਿਹੜਾ ਸੀਏ ਆ, ਸੀਏ ਮੁਲਾਜ਼ਮ ਹੈ? ਕੋਸ਼ਿਸ਼ ਤਾਂ ਕੀਤੀ ਸੀ ਵੀ ਕਿਸੇ ਤਰੀਕੇ ਨਾਲ ਅਕਾਊਂਟ ਨੂੰ ਚੰਗੀ ਉਹਦੀ ਸਹੀ ਤਰੀਕੇ ਨਾਲ ਘੋਖ ਕੀਤੀ ਜਾਵੇ, ਡਿਊਟੀ ਲਾਈ। ਹੁਣ ਚੱਕ ਕੇ ਅੱਜ ਤੱਕ ਨਹੀਂ ਦੇਖਿਆ ਵੀ ਸੀਏ ਨੂੰ ਵੀ ਚੱਕ ਲਿਆ ਗਿਆ ਹੋਵੇ ਕੋਈ, ਨਾ ਉਹ ਮੁਲਾਜ਼ਮ ਆ ਉੱਥੋਂ ਦਾ, ਨਾ ਕੋਈ ਵਾਸਤਾ, ਸੀਏ ਰੱਖਿਆ ਸੀ। ਸੋ ਮੈਂ ਸਮਝਦਾ ਜਿਸ ਪਾਸੇ ਨੂੰ ਇਹ ਪੰਜਾਬ ਦਾ ਮਾਹੌਲ ਜਾ ਰਿਹਾ ਨਾ, ਇਹ ਪੰਜਾਬ ਦੀ ਬਦਕਿਸਮਤੀ ਆ, ਪੰਜਾਬ ਦੀ ਬਦਕਿਸਮਤੀ ਆ। ਸਰਕਾਰਾਂ ਬੜੀਆਂ ਬਣੀਆਂ, ਅੱਜ ਤੱਕ ਇਸ ਕਿਸਮ ਦਾ ਮਾਹੌਲ ਨਹੀਂ ਬਣਿਆ। ਬੜੇ ਹਾਲਾਤ ਮਾੜਿਆਂ 'ਚ ਹੀ ਲੰਘ ਰਹੇ ਆ। ਦੇਖੋ, ਲਾਅ ਐਂਡ ਆਰਡਰ ਦੀ ਕਿੰਨੀ ਮਾੜੀ ਹਾਲਤ ਆ, ਕੋਈ ਸੇਫ ਨਹੀਂ ਹੈ। ਸ਼ਰੇਆਮ ਲੋਕਾਂ ਦੇ ਮਨਾਂ ਦੇ ਵਿੱਚ ਡਰ ਆ ਵੀ ਆਰਾਮ ਦੇ ਨਾਲ ਆਪਣੇ ਘਰ ਨੂੰ ਰਾਤ ਨੂੰ ਪਹੁੰਚ ਜਾਈਏ। ਗੋਲੀਆਂ ਚੱਲ ਰਹੀਆਂ ਨੇ, ਬੁਰੀ ਹਾਲਤ ਆ, ਮੈਰਿਜ ਪੈਲਸਾਂ 'ਚ ਗੋਲੀਆਂ ਚੱਲ ਰਹੀਆਂ ਨੇ। ਆ ਕੱਲ੍ਹ ਉੱਥੇ ਲੁਧਿਆਣੇ ਕੀਆ ਏਜੰਸੀ, ਜਿਹੜੀ ਕਾਰ ਦੀ ਏਜੰਸੀ ਆ, ਉੱਥੇ ਗੋਲੀਆਂ ਮਾਰ ਗਏ। ਤੋ ਲਾਅ ਐਂਡ ਆਰਡਰ ਤਾਂ ਠੀਕ ਨਹੀਂ ਹੋ ਰਿਹਾ, ਡਿਵੈਲਪਮੈਂਟ ਆ ਉਹ ਨਹੀਂ ਹੋ ਰਹੀ। ਤੁਸੀਂ ਜਾ ਕਿਸ ਪਾਸੇ ਨੂੰ ਰਹੇ ਹੋ? ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਸਰਕਾਰਾਂ ਇਦਾਂ ਨਾ ਚਲਾਓ। ਠੀਕ ਹੈ, ਤੁਸੀਂ ਜੇ ਫਰਜ਼ ਕੀਤਾ ਜਿਹੜੀਆਂ ਗੱਲਾਂ ਕਹਿੰਦੇ ਵੀ ਅਸੀਂ 1000 ਰੁਪਇਆ ਲੋਕ ਮੰਗਦੇ ਨੇ, ਲੋਕ ਡਿਵੈਲਪਮੈਂਟ ਦਾ ਹਿਸਾਬ ਮੰਗਦੇ ਆ। ਜੇ ਤੁਸੀਂ ਲੋਕਾਂ ਦੇ ਉੱਤੇ ਐ ਅਤਿਆਚਾਰ ਕਰੋਗੇ ਨਾ, ਇਹ ਅਤਿਆਚਾਰ ਦੇ ਨਾਲ ਤੁਸੀਂ ਹੁਣ ਤਾਂ ਜ਼ਰੂਰ ਡਰਾ ਲਓਗੇ। ਆਹ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਕਿਵੇਂ ਪੰਚਾਂ ਸਰਪੰਚਾਂ ਨੂੰ ਡਰਾਇਆ, ਲੇਕਿਨ ਜਿਸ ਮੌਕੇ ਦੂਜੀਆਂ ਚੋਣਾਂ ਹੋਣੀਆਂ ਉਦੋਂ ਕਿਸੇ ਨੇ ਨਹੀਂ ਡਰਨਾ। ਸੋ ਮੈਂ ਸਮਝਦਾ ਪੰਜਾਬ ਬੜੇ ਮਾੜੇ ਹਾਲਾਤਾਂ 'ਚ ਲੰਘ ਰਿਹਾ। ਨਾ ਸ਼੍ਰੋਮਣੀ ਅਕਾਲੀ ਦਲ, ਨਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਣ, ਚਾਹੇ ਕੋਈ ਉਹਦੇ, ਅਸੀਂ ਚਟਾਨ ਵਾਂਗੂ ਖੜ੍ਹੇ ਹਾਂ ਸੁਖਬੀਰ ਸਿੰਘ ਬਾਦਲ ਦੇ ਨਾਲ, ਚਟਾਨ ਵਾਂਗੂ, ਕਿਉਂਕਿ ਸਾਨੂੰ ਪਤਾ ਹੈ ਸਾਡਾ ਜਿਹੜਾ ਲੀਡਰ ਆ ਸਰਦਾਰ ਸੁਖਬੀਰ ਸਿੰਘ ਬਾਦਲ, ਉਹਦੇ ਕੋਲ ਵਿਜ਼ਨ ਆ ਪੰਜਾਬ ਨੂੰ ਅੱਗੇ ਲੈ ਕੇ ਜਾਣ ਦਾ। ਜਿੰਨੀ ਜੋ ਪਿੱਛੇ ਡਿਵੈਲਪਮੈਂਟ ਹੋਈ ਹੈ, ਉਹ ਵੀ ਸਾਰੀ ਡਿਵੈਲਪਮੈਂਟ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤੀ ਹੈ। ਚਾਹੇ ਬਿਜਲੀ ਦੀ ਗੱਲ ਕਰ ਲਈਏ ਆਪਾਂ, ਚਾਹੇ ਸੜਕਾਂ ਦੀ ਡਿਵੈਲਪਮੈਂਟ ਕਰ ਲਈਏ, ਚਾਹੇ ਜਿੰਨੇ ਵੀ ਰੋਡ ਇਨਫਰਾਸਟ੍ਰਕਚਰ ਦੀ ਆਪਾਂ ਗੱਲ ਕਰ ਲਈਏ, ਇਹ ਸਾਰਾ ਸੁਖਬੀਰ ਸਿੰਘ ਬਾਦਲ ਦੀ ਦੇਣ ਹੈ। ਇਸੇ ਕਰਕੇ ਇਹਨਾਂ ਨੂੰ ਡਰ, ਸੁਖਬੀਰ ਸਿੰਘ ਬਾਦਲ ਤੋਂ ਡਰ ਲੱਗਦਾ। ਹੋਰ ਕਿਸੇ ਦੇ ਲੀਡਰ ਦਾ ਕਿਉਂ ਨਹੀਂ ਨਾਂ ਇੰਨਾ ਲੈ ਲੈਂਦੇ? ਤਾਂ ਮੈਂ ਸਮਝਦਾ ਪੰਜਾਬ ਦੀ ਬਦਕਿਸਮਤੀ ਆ। ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਨਾ ਚੱਲੋ ਇਸ ਰਸਤੇ ਨੂੰ। ਇਹ ਰਸਤੇ ਬੜੇ ਮਾੜੇ ਨੇ, ਇਹਨਾਂ ਦੇ ਰਿਜ਼ਲਟ ਬੜੇ ਮਾੜੇ ਨਿਕਲਣਗੇ।